ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਘਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਭਾਲੇ ਸਿੰਘ ਹੋਣਾ ਕੋਲ ਆਪਾਂ ਆਏ ਹਾਂ। ਤੇ ਆਹ ਤੁਸੀਂ ਸਾਹਮਣੇ ਪਸ਼ੂ ਜਿਹੜੇ ਦੇਖਣ ਦੇ ਜੀ, ਇਹਨਾਂ ਦੇ ਵਿੱਚੋਂ ਕੁਝ ਵਿਕੀਆਂ ਵਾ ਤੇ ਕੁਝ ਵਿਕਣ ਵਾਲੀਆਂ ਵਾ, ਤੇ ਕੋਈ ਅਜੇ ਕੋਈ ਦੋ ਤਿੰਨ ਮੱਝਾਂ ਹਲੇ ਆਉਣ ਵੀ ਦਈਆਂ ਵਾ। ਤੇ ਵੀਡੀਓ ਜਿਹੜੀ ਪੂਰੀ ਜ਼ਰੂਰ ਵੇਖਿਓ ਤੇ ਕੱਲਾ ਕੱਲਾ ਪਸ਼ੂ ਤੁਹਾਨੂੰ ਖੋਲ ਕੇ ਵਿਖਾਵਾਂਗੇ ਤੇ ਨੋਰਮਲ ਰੇਟ ਵਿੱਚ ਤੁਹਾਨੂੰ ਦਿਖਾਉਣੇ ਆ। ਤੇ ਇੱਕ ਚੰਗੇ ਰਿਕਾਰਡ ਵਾਲੀ ਇੱਕ ਤੁਹਾਨੂੰ ਤੋਕੜ ਗੱਭਣ ਗਾਂ ਵੀ ਤੁਹਾਨੂੰ ਦਿਖਾਉਣੀ ਆ ਅੱਜ ਹੌਲੇ ਭਾਅ 'ਚ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਬਹੁਤ ਵਧੀਆ। ਮੇਰਾ ਬਾਬੇ ਨਾਨਕ ਦੀ, ਤੁਸੀਂ ਸੁਣਾਓ?
ਚਲੋ ਵਧੀਆ, ਮੇਰਾ ਚਾਹੀਦੀਆਂ ਜੀ।
ਹਾਂਜੀ, ਹੋਰ ਤੁਸੀਂ ਸੁਣਾਓ?
ਤੇ ਵੇਖ ਗਿਆ ਮਾਲ ਉਦਣ ਵਾਲਾ ਫਿਰ?
ਮਾਲ ਵੇਚ ਗਿਆ ਜੀ।
ਠੀਕ ਆ।
ਮਾਲ ਦੇਖਦਾ ਅੱਜ ਚਲਾਈ ਨਾ ਚੱਲਣ ਦੀ, ਅੱਜ ਵੀ ਚਾਰ ਮਹੀਆਂ ਉਹ ਬਣਾ ਵੇਗੀਆਂ ਜੀ।
ਹਾਂਜੀ। ਅੱਛਾ, ਉਹ ਹੁਣ ਤੋਂ ਪਹਿਲਾਂ ਹੀ ਵੇਖ ਗਈਆਂ ਵਾ।
ਹਾਂ, ਉਹ ਚਾਰ ਵੇਗੀਆਂ ਜੀ ਬਸ।
ਠੀਕ, ਤਾਂਹੀਓ ਅੱਜ ਜਿਹੜੀਆਂ ਹੁਣ ਬਾਹਰੋਂ ਲਿਆਉਂਦੇ ਉਹ ਤਰਗਲੀ 'ਚ ਪਾਉਣੀਆਂ ਸੀ।
ਹਾਂ, ਦੋ ਤਿੰਨ ਮਹੀਆਂ ਆਉਣ ਡੀਆਂ ਜੇ ਹੋ ਸਕਦਾ ਮੇਰੇ ਹਿਸਾਬ ਨਾਲ ਤੇ ਵੀਡੀਓ ਬਣਦੇ ਬਣਦੇ ਵਿੱਚੇ ਆ ਜਾਣਗੀਆਂ, ਆ ਜਾਣਗੀਆਂ।
ਵੀਡੀਓ ਬਣਦੇ ਬਣਦੇ ਆ ਜਾਣਗੀਆਂ ਹਨਾ।
ਹਾਂਜੀ, ਹਾਂ ਵੀ ਮਹੀਆਂ ਬਹੁਤ ਚੰਗੀਆਂ ਜਿਹੜੀਆਂ ਆਉਣ ਡੀਆਂ ਨਾ, ਬਹੁਤ ਚੰਗੀਆਂ ਮਹੀਆਂ ਉਹ ਵੀ।
ਠੀਕ, ਵੀਡੀਓ ਮਤਲਬ ਐਂਡ ਤੱਕ ਵੇਖੇ ਕੋਈ ਜ਼ਰੂਰ ਹਨਾ। ਠੀਕ ਆ। ਠੀਕ ਆ।
ਹਾਂਜੀ, ਇਹ ਵੀ ਦੋ ਕੁ ਮਹੀਆਂ ਅੱਜ ਹੀ ਆਈਆਂ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ। ਠੀਕ ਆ, ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ, ਨਾ ਆਪਣਾ ਭਾਲਾ, ਪਿੰਡ ਪੰਘਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਤੇ ਜੈਂਤੀਪੁਰ ਅੱਡਾ ਬਿਲਕੁਲ ਸਾਨੂੰ ਨੇੜੇ ਪੈਂਦਾ, ਚਾਰ ਕਿਲੋਮੀਟਰ, ਕਈਆਂ ਵੀਰਾਂ ਨੂੰ ਭੁਲੇਖਾ ਲੱਗ ਜਾਂਦਾ।
ਹਾਂਜੀ। ਹਾਂਜੀ। ਠੀਕ ਆ। ਹਾਂਜੀ।
ਅੰਮ੍ਰਿਤਸਰ ਤੋਂ ਜਿਹੜਾ ਰੋਡ ਜਾਂਦਾ ਬਟਾਲੇ ਨੂੰ, ਪਠਾਨਕੋਟ ਨੂੰ, ਉਸੇ ਰੋਡ ਤੇ ਕੱਥੂ ਨੰਗਲ ਤੋਂ ਗਾੜੀ ਜੈਂਤੀਪੁਰ ਆ।
ਹਾਂਜੀ। ਹਾਂਜੀ।
ਤੇ ਬਟਾਲੇ ਨੂੰ ਆਈਏ ਤੇ ਦਸ ਗਿਆਰਾਂ ਕਿਲੋਮੀਟਰ ਜੈਂਤੀਪੁਰ ਆ ਬਟਾਲੇ ਤੋਂ।
ਹਾਂਜੀ। ਠੀਕ ਆ।
ਹਾਂਜੀ, ਫੋਨ ਨੰਬਰ ਆਪਣਾ ਅਠਾਨਵੇਂ ਪੰਜ ਸੌ ਉਨਾਹਠ ਇੱਕੀ ਚਾਰ ਸੌ ਇਕਾਨਵੇਂ, ਦੂਜਾ ਹੈਗਾ ਤਿਹੱਤਰ ਚਾਰ ਤਿਹੱਤਰ ਛਿਹੱਤਰ ਜ਼ੀਰੋ ਇਕਾਨਵੇਂ।
ਤੇ ਫੋਨ ਨੰਬਰ ਵੀ ਬੋਲ ਦਿਓ। ਹਾਂਜੀ। ਠੀਕ ਆ। ਹਾਂਜੀ। ਠੀਕ ਹੈ ਜੀ।
ਇਹੋ ਦੋਵੇਂ ਨੰਬਰ ਆ।
ਠੀਕ ਹੈ ਜੀ।
ਬਾਕੀ ਸਾਰੇ ਵੀਰ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਸਾਡੇ ਵੱਲੋਂ।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਮੱਝ ਆ।
ਹਾਂਜੀ, ਇਹ ਅੱਜ ਹੀ ਮਹੀਂ ਆਈ ਆ ਤੇ ਅੱਜ ਹੀ ਸੂਈ ਆ, ਅੱਜ ਹੀ ਸੂਈ ਆ।
ਅੱਛਾ ਜੀ, ਅੱਜ ਹੀ ਸੂਈ ਆ। ਅਜੇ ਪੁੜੇ ਵੀ ਇਹਦੇ ਉਤਰਾ ਹੀ ਆਪਾਂ ਦੇਖ ਸਕਦੇ।
ਇਹ ਜਿੰਨਾ ਕੋਈ ਨਹੀਂ ਮਹੀਂ ਬਹੁਤ ਚੰਗੀ ਆ, ਉਹਨਾਂ ਸਾਰੀ ਚੋਤੀ।
ਠੀਕ ਠੀਕ ਆ।
ਗਿਆਰਾਂ ਵਜੇ ਸਾਡਾ ਸੌਦਾ ਆਇਆ ਤਾਂ ਉਹਨਾਂ ਸਾਰੀ ਥਾਂ ਤੋੜ ਸਾਰੀ ਉਹਨਾਂ ਚੋਤੀ ਸੀ ਤੇ ਬਾਅਦ ਚ ਰਹਿੰਦੀ ਖੁੰਦੀ ਫੇਰ ਅਸੀਂ ਪਾਸ ਕੀਤੀ, ਫੇਰ ਸਾਫ਼ ਕਰਤੀ ਆ।
ਕੋ ਪਾਸ ਕਰਕੇ ਲਿਆ।
ਹਾਂਜੀ, ਤੇ ਬਹੁਤ ਚੰਗੀ ਮਹੀਂ, ਬੜੇ ਰਿਕਾਰਡ ਦੁੱਧ ਵਾਲੀ ਆ ਇਹ।
ਠੀਕ ਹੈ ਜੀ।
ਹਾਂਜੀ,
ਬਾਕੀ ਚੰਗੇ ਕੱਦ ਕਾਠ 'ਚ ਆ
ਬਹੁਤ ਚੰਗੀ ਮਹੀਂ, ਵੱਡੀ ਆ, ਚਵਾ ਪਸਮਾ ਏਡਾ ਚੰਗਾ ਵਾ, ਵੱਡੀ ਆ ਜੀ।
ਤੇ ਭਾਰੇ ਪੱਲੇ ਦੀ ਮੱਝ ਆ ਜਿਹੜੀ
ਆਹ ਚੋਈ ਮਹੀਂ ਦੀ, ਆ ਚੋਈ ਮਹੀਂ ਦਾ ਲੇਵਾ ਜੇ, ਅੱਜ ਹੀ ਸੂਈ ਆ।
ਅਜੇ ਚਵਾਈ ਹੋਈ ਆ ਜਿਹੜੀ।
ਘਰਾਂ ਵਾਲੇ ਬਹੁਤੇ ਬੰਦੇ ਬਹੁਤੇ ਜਾਣਕਾਰੀ ਨਹੀਂ ਚਾਹੁੰਦੇ ਤੇ ਕਈ ਚੋ ਛੱਡਦੇ, ਇਹਨਾਂ ਸਾਰੀ ਚੋਤੀ।
ਹਾਂਜੀ।
ਬੰਦੇ ਬੰਦੇ ਰੱਖੀ ਉਹਨਾਂ ਮਾਲ ਚ ਤਾਂ ਤੋਂ ਉਹਨਾਂ ਸਾਰੀ ਚੋਤੀ ਤੇ ਰਹਿੰਦੀ ਖੁੰਦੀ ਫਿਰ ਅਸੀਂ ਸੌਦਾ ਕੀਤਾ, ਅਸੀਂ ਹੁਣੇ ਲਿਆਉਣੀ ਸੀ।
ਠੀਕ ਆ। ਤੇ ਤੇ ਕਿੰਨਾ ਕੁ ਦੁੱਧ ਤੇਰਾ ਕੱਢੀ ਜਾਊਗੀ ਇਹ?
ਦੋ ਦੋ ਕਹਿੰਦੀ ਵੀ ਚੌਦਾਂ ਕਿਲੋ ਚੋਇਆ ਵੀ ਦੋ ਸੂਏ ਸੂਈ ਅੱਗੇ ਤੀਜੇ ਹੁਣ ਸੂਈ ਆ।
ਹਾਂਜੀ। ਅੱਛਾ।
ਤੇ ਬਾਕੀ ਜਿਹੜੇ ਹਿਸਾਬ ਨਾਲ ਸਰੀਰ ਆ, ਥਣ ਲੇਵਾ ਵਾ, ਇਹਨੂੰ ਦੇਣਾ ਵੀ ਚਾਹੀਦਾ ਵਾ, ਦੇਣਾ ਵੀ ਚਾਹੀਦਾ ਵਾ।
ਹਾਂਜੀ। ਦੇਣਾ ਵੀ ਚਾਹੀਦਾ ਹੋਵੇ ਇਹਨੂੰ। ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਪਤਾ ਗੱਲ ਕੀ, ਮਹੀਂ ਤੇ ਲੱਖ ਤੋਂ ਬਾਹਰ ਮੁੱਲ ਕਰਨ ਵਾਲੀ ਆ, ਅਸੀਂ ਲੱਖ ਵੀ ਨਹੀਂ ਕਰਨਾ,
ਹਾਂਜੀ। ਅੱਛਾ।
ਜਿਹਨੂੰ ਕੋ ਆਹਮੋ ਸਾਹਮਣੇ ਆਣ ਕੇ ਮੈਂ ਵੇਖੋ, ਫੇਰ ਉਹ ਕਹੂਗਾ ਵੀ ਲੱਖੋਂ ਬਾਹਰ ਵਾਲੀ ਆ।
ਹਾਂਜੀ ਹਾਂਜੀ।
ਤੇ ਹੁਣ ਮਹੀਂ ਦਾ ਮੁੱਲ ਜਿਹੜਾ ਵਾ ਹਾਂ ਨਾ ਨਾ ਪਚਾਨਵੇਂ ਨਾ ਨੱਬੇ, ਅਠਾਸੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ, ਅਠਾਸੀ ਹਜ਼ਾਰ ਦੀ ਹਾਂ ਨਾ।
ਅੱਛਾ, ਅਠਾਸੀ ਹਜ਼ਾਰ ਦੀ, ਬਾਕੀ ਛੋਟ ਛਾੜ ਵਿੱਚੋਂ ਕਰ ਦੋਗੇ।
ਕੋਈ ਵੀਰ ਭੈਣ ਭਰਾ ਆਣ ਕੇ ਵੇਖੇ, ਜਿਹਨੂੰ ਘੱਟ ਜਾਪੂਗੀ ਤੇ ਘੱਟ ਨਾ ਦੇ ਦਾਂਗੇ, ਭਾਵੇਂ ਕਿ ਦਰਸ਼ਨ ਕਰੇ ਕੋਈ ਏਡੀ ਚੰਗੀ ਮੈਂ ਬੱਚਾ ਵਿਖਾਣਾ ਨਾਲੇ
ਠੀਕ ਆ। ਹਾਂਜੀ, ਠੀਕ ਆ ਜੀ। ਤੇ ਆਹ ਬੱਚਾ ਜਿਹੜਾ ਇਹਦਾ ਤਾਜ਼ਾ ਕੱਟਾ ਆ ਜਿਹੜਾ ਇਹਦੇ ਮਗਰ।
ਇੱਥੇ ਕਰ ਕੱਟਾ, ਅੱਜ ਹੀ ਸੂਈ ਆ ਦੁੱਧ ਦੇ ਗਈ। ਹਾਂਜੀ, ਬੰਦ ਲੱਗੀ।
ਠੀਕ ਆ,
ਬਾਕੀ ਚਵਾ ਪਸਮਾ ਇੰਨਾ ਚੰਗਾ ਸੀਲ ਇੰਨੀ ਆ, ਭਾਵੇਂ ਇਦਾਂ ਥੱਲੇ ਬਹਿ ਜਾਓ, ਬੱਚਾ ਛੱਡੋ ਤੇ ਭਾਵੇਂ ਨਾ ਛੱਡੋ, ਬਹੁਤ ਚੰਗੀ ਚਵਾਈ ਇਹਦੀ, ਬਹੁਤ ਚੰਗੀ ਚਵਾਈ ਆ,
ਠੀਕ ਆ। ਆਹ ਦੇਖ ਸਕਦੇ ਅਗਲੇ ਥਣਾਂ ਦੀ ਚਵਾਈ ਤੇ ਆ ਪਿਛਲੇ ਥਣਾਂ ਦੀ ਚਵਾਈ ਵੀ ਦੇਖ ਸਕਦੇ, ਬਿਲਕੁਲ ਸਾਫ਼ ਚਵਾਈ ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ ਜਿਹੜੀ।
ਬੜੀ ਸਾਫ ਚੋਣੇ ਮੈਂ ਗੱਲਾਂ ਗਾਂ ਦੀਆਂ ਅਸਲ ਵੀ ਸਾਰੀ ਸਾਫ ਕੀਤੀ ਮੈਂ ਦੀ ਚੱਡਾ ਜੀ ਖੋਲ।
ਤੇ ਆ ਇਹ ਕਿੰਨਵਾਂ ਸੂਆ ਜੇ?
ਇਹ ਵੇਖ ਲਓ ਵੀ ਐਵੇਂ ਹੀ ਕਹਿ ਦਈਏ ਦੂਜੀ ਆ ਜਾਂ ਪਹਿਲੀ ਆ, ਸਿੰਘ ਸੂਹ ਨਿੱਕਾ ਵਾ, ਤੀਜੇ ਵੀ ਹੋ ਸਕਦੀ, ਚੌਥੀ ਵੀ ਹੋ ਸਕਦੀ ਆ।
ਹਾਂਜੀ ਹਾਂਜੀ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੀ ਪੰਜਵਾਂ ਛੇਵਾਂ ਦਿਨ ਹੋ ਗਿਆ ਜੀ। ਬਿਲਕੁਲ ਤਾਜ਼ਾ ਬੱਚਾ ਇਹਦਾ, ਕੱਟਾ ਵਾ,
ਚਲੋ ਲੈ ਜਾਓ, ਕੋਈ ਨਹੀਂ, ਬੱਚੇ ਦਿਖਾ ਦਿੰਦੇ।
ਆਹੋ
ਆਹੋ ਕੱਟਾ ਜੀ ਤਾਜ਼ਾ ਆ ਜੀ ਬੱਚਾ ਇਹਦਾ।
ਇਹਨੂੰ ਮਾਰਿਆ ਇੱਕ ਮਿੰਟ ਛੋਟਾ ਮਾਰਿਆ।
ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ,
ਆਹ ਬੱਚੇ ਦਾ ਕਰਦੀ ਹੁੰਦੀ।
ਹਾਂਜੀ, ਇਦਾਂ ਦਾ ਚਵਾ ਤੇ ਇਦਾਂ ਦਾ ਪਸਮਾ ਵਾ ਵੀ ਗੱਲਾਂ ਹੀ ਗਾਂ ਦੀਆਂ ਤੇ ਬਲਾਦ ਨਾਲ ਗਾਵਾਂ ਵਾਂਗੂ ਚੱਡਾ ਜੀ,
ਬਾਕੀ ਥੱਲੇ ਇਹ ਵੀ ਬੜੀ ਖੁੱਲੀ ਤੇ। ਠੀਕ ਆ।
ਬਹੁਤ ਹੀ ਜ਼ਿਆਦਾ ਲੇਵੇ ਲੂਵੇ ਦੀ ਮਹੀਂ ਖੜੀ ਆ।
ਕਿੰਨਾ ਦੁੱਧ ਤਿਆਰ ਇਹਦੇ ਕੋਲ?
ਦੁੱਧ ਜਿਹੜਾ ਮਿੰਤੀ ਵਾਲਾ ਵਾ ਨਾ, ਬਿਲਕੁਲ ਜਿੱਦਾਂ ਸਾਡੇ ਲੋਕ ਵੀ ਅਸੀਂ ਆਖਦੇ ਨੇ ਠੰਡਾ ਕਰਕੇ, ਗਰਮ ਤੇ ਠੰਡੇ ਦਾ ਫਰਕ ਬੜਾ ਹੁੰਦਾ।
ਹਾਂਜੀ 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 ਹਾਂਜੀ
ਗਰਮ ਗਰਮ ਤੇ ਪੰਦਰਾਂ ਸੋਲਾਂ ਜਾਪੂ ਤੇ ਜਦੋਂ ਦਸ ਪੰਜ ਮਿੰਟ ਬਾਅਦ ਚ ਪਿਆ ਰਹੇ, ਮੁੜ ਕੇ ਦਸ ਬਾਰਾਂ ਰਹਿ ਜਾਣਾ।
ਹਾਂਜੀ ਹਾਂਜੀ।
ਬਾਰਾਂ ਲੀਟਰ ਲੀਟਰ ਨਾਲ ਕੋਈ ਮਿਣ ਕੇ ਲਵੇ, ਠੰਡਾ ਕਰਕੇ ਪਾਣੀ ਵਰਗਾ ਬਿਲਕੁਲ।
ਠੰਡਾ ਕਰਕੇ।
ਪੰਜ ਮਿੰਟ ਬਾਲਟੀ ਰੱਖ ਲੇ ਤੇ ਮੁੜ ਕੇ ਮਿਲ ਲੇ, ਬਾਰਾਂ ਲੀਟਰ ਮਿਣ ਕੇ ਦੇਵਾਂਗੇ।
ਠੀਕ ਆ,
ਦਸ ਨਹੀਂ ਹੋਊਗਾ, ਗਿਆਰਾਂ ਨਹੀਂ ਹੋਊਗਾ, ਬਾਰਾਂ ਹੀ ਹੋਊਗਾ, ਚੌਦਾਂ ਵੀ ਹੋ ਸਕਦਾ ਵਾ।
ਠੀਕ ਆ। ਅੱਛਾ, ਤੇ ਇਹਦਾ ਜੇ ਦੁੱਧ ਵਾਜੂ ਕਿੰਨਾ ਚਵਾਈ ਜੋ?
ਝੱਗ ਨਹੀਂ ਜਦੋਂ ਗਰਮ ਗਰਮ ਮਿਲਣਾ ਵਾ, ਦੁੱਧੋਂ ਵਧੂਗੀ। ਸੋਲਾਂ ਕਿਲੋ ਦੁੱਧ ਜਿਹਦੇ ਕੋਲ ਲਈ ਉਹਨੇ ਕਿਹਾ ਵੀ ਕੱਢ ਦੀ ਆ।
ਅੱਛਾ,
ਤੇ ਚਲੋ ਗਾੜੀ ਹੁਣ ਦੁੱਧ ਅਗਲੇ ਬੰਨੇ ਸੇਵਾ ਦਾ ਵਾ।
ਤੇ ਇਹਦਾ ਮੁੱਲ?
ਮੁੱਲ ਇਹਦਾ ਬਹੁਤਾ ਵੱਡਾ ਨਹੀਂ ਕਰਨਾ, ਪਚਾਸੀ ਹਜ਼ਾਰ ਦੀ ਹਾਂ ਨਾ ਵਾ, ਪਚਾਸੀ ਹਜ਼ਾਰ ਦੀ ਹਾਂ ਨਾ, ਮਾਨਤਨ ਕਰ ਦਾਂਗੇ, ਕਰਦਾਂ ਕਰਦਾਂ ਕਰ ਦਾਂਗੇ।
ਅੱਛਾ, ਵਿੱਚੋਂ ਕਰ ਦੋਗੇ ਮਾਨਤਾ ਨਾ, ਖੁੱਲਾ ਕਰ ਦੋ, ਕੋਈ ਫੋਨ ਲਾਵੇ ਇੱਕ ਵਾਰੀ। ਤੇ
ਬਾਕੀ ਬੜੀ ਚੰਗੀ ਮਹੀਂ ਆ, ਕੋਈ ਸਾਹਮਣੇ ਆਵੇ ਵੇਖੇ।
ਹਾਂਜੀ ਹਾਂਜੀ
ਬਾਕੀ ਬਾਰਾਂ ਕਿਲੋ ਦੁੱਧ ਕਹਿਣਾ ਸੌਖਾ ਜੇ, ਕਿਸੇ ਨੂੰ ਚੋ ਕੇ ਦੇਣਾ ਵਾ, ਲੀਟਰ ਨਾਲ ਕਿਸੇ ਨੇ ਮਿਲ ਲੈਣਾ।
ਹਾਂਜੀ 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 ਹਾਂਜੀ।
ਜੇ ਬਾਰਾਂ ਨਾ ਆਵੇ ਉਹਨੂੰ ਕਿਰਾਇਆ ਦੇਵਾਂਗੇ ਆਉਣ ਦਾ, ਜਿੰਨੀ ਸੇ ਆਉਣਾ ਵਾ ਗੱਡੀ ਦਾ, ਉਹਨੂੰ ਮੋਟਰਸਾਈਕਲ ਦਾ ਖਰਚਾ ਦੇਵਾਂਗੇ ਜੇ ਬਾਰਾਂ ਸਾਡੀ ਮਹੀਂ ਨਹੀਂ ਨਹੀਂ ਕੱਢਦੀ ਜੇ, ਤੇ ਜੇ ਬਾਰਾਂ ਕੱਢੂ ਤੋਂ ਲੈ ਲੈ।
ਠੀਕ ਆ, ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਇਹ ਵੀ ਸੂਈ ਸਵਾਈ ਆ।
ਇਹ ਵੀ ਸੂਈ ਸਵਾਈ ਜੇ।
ਬੱਚਿਆਂ ਦਾ ਬੜਾ ਕਰਦੀਆਂ ਜੀ।
ਬੱਚੇ ਸਾਰੀਆਂ ਦੇ ਉੱਧਰ ਵੱਜੇ, ਉੱਧਰ ਨੂੰ ਭੱਜੀਆਂ ਜਾਂਦੀਆਂ ਵਾ।
ਆ ਕੱਟੀ ਬੰਨ ਪਰੇ ਕਰ
ਬਾਕੀ ਜਵਾਬ ਸਮਾਜ ਹੀ ਕਿਸੇ ਦਾ ਵੀ ਮਾੜਾ ਹੋਊਗਾ, ਜੇ ਕਿਸੇ ਦਾ ਮਾੜਾ ਹੋਊ ਤਾਂ ਪਹਿਲੋਂ ਦੱਸ ਦਾਂਗੇ।
ਠੀਕ ਹੈ ਜੀ।
ਵਿਖਾ ਦੇ ਬੱਚਿਆਂ ਨੂੰ ਕਰਦੇ ਗਾ। ਬੱਚਿਆਂ ਨੂੰ ਖਾਣਾ ਨਹੀਂ ਪੱਟ ਉੱਤੇ ਜਾਣਾ। ਉਹਨੇ ਤਾਜ਼ੀਆਂ ਤਾਜ਼ੀਆਂ ਸੂਈਆਂ।
ਇਹਦਾ ਬੱਚਾ ਵੀ ਦੱਸ ਦਈਏ ਹਰਿਓ।
ਇਹ
ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਸੂਈ ਨੂੰ ਹਫਤਾ ਹੋ ਗਿਆ ਨਾ, ਉਹ ਕਟਾ ਜਾ ਕੱਟਾ ਹੀ ਮਗਰੇ ਤੇ ਵੀ ਕੱਟੇ ਜ਼ਿਆਦਾ ਵੀ ਖਾ ਦਿੰਦੇ ਆ।
ਅੱਛਾ, ਇਹਦੇ ਮਗਰ ਵੀ ਕੱਟਾ ਆ। ਬੱਚੇ ਹੁਣੇ ਦਿਖਾ ਦਿੰਦੇ ਆ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਇਹਦੇ ਕੋਲ ਦੁੱਧ ਉਦਾਂ ਜੇ ਵਾਲਾ ਭਾਵੇਂ ਬਾਰਾਂ ਕਿਲੋ ਕਰ ਦੋ, ਪਰ ਨੌ ਕਿਲੋ ਲੀਟਰ ਵਾਲਾ ਹੋਊਗਾ, ਠੰਡਾ ਕਰਕੇ ਜਿਹੜਾ ਵਾ।
ਅੱਛਾ, ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਗਾੜੀ ਹੁਣ ਅਗਲੀ ਦੀ ਸੇਵਾ ਵਾ, ਜੋ ਸਾਡੇ ਕੋਲ ਪਿੱਛੋਂ ਆਇਆ, ਜੇ ਸਾਡੇ ਕੋਲ ਉਹ ਇਹੋ ਨੌ ਲੀਟਰ ਆ।
ਹਾਂਜੀ। ਅੱਛਾ,
ਗਾੜੀ ਅਗਲਾ ਬਾਰਾਂ ਕਰ ਲੇ, ਗਿਆਰਾਂ ਕਰ ਲੇ, ਦਸ ਕਰ ਲੇ, ਪੰਜ ਰਹਿੰਦੀ ਉਹਦੀ ਸਿਰਦਰਦੀ ਆ।
ਤੇ ਇਹਦਾ ਮੁੱਲ ਤੇ ਮੁੱਲ
ਹੁਣ ਨੌ ਕਿਲੋ ਚੋਕ ਜਾਣਾ ਮੈਨੂੰ। ਮੁੱਲ ਇਹਦਾ ਛੋਟਾ ਹੀ ਆ, ਅਠਾਹਠ ਹਜ਼ਾਰ ਦੇ ਦਾਂਗੇ।
ਕਿੰਨਾ ਕੁ? ਅਠਾਹਠ ਹਜ਼ਾਰ ਜੀ।
ਹਾਂ ਨਾ ਜੀ।
ਬਾਕੀ ਵਿੱਚੋਂ ਕਰ ਦੋਗੇ ਮਾਨਤਾ ਨਾ?
ਬਾਕੀ ਚਵਾ ਪਸਮਾ ਬਹੁਤ ਹੀ ਚੰਗਾ, ਇੱਕ ਨੰਬਰ ਦਾ।
ਠੀਕ ਹੈ ਜੀ।
ਚੋਣ ਇੰਨੀ ਚੰਗੀ ਆ ਵੀ ਗੱਲਾਂ ਕਹਾਣੀਆਂ।
ਤੇ ਹੁਣ ਆ ਜਿਹੜੀ ਮੱਝ ਆ ਗਈ ਆਪਣੇ ਕੋਲ,
ਇਹ ਮੱਝ ਹਾਂਜੀ ਇਹ ਵੀ ਹੈਗੀ ਆ, ਇਹ ਵੀ ਭਾਰੀ ਆ।
ਇਹ ਵੀ ਭਾਰੀ ਆ ਮੱਝ ਜਿਹੜੀ ਸਰੀਰ
ਇਹਦੇ ਕੋਲ ਬਾਰਾਂ ਕਿਲੋ ਦੁੱਧ ਹੋਊਗਾ
ਬਾਰਾਂ ਕਿਲੋ ਤਿਆਰ ਜੇ।
ਲੀਟਰ ਵਾਲਾ। ਮੈਂ ਨਾ ਵੀ ਠੰਡਾ ਕਰੇ ਭਾਵੇਂ ਕੰਡੇ ਤੇ ਚਾੜ ਲੈ ਕੋਈ ਆ ਬਾੜ ਦੇ ਲਾ ਜਾਓ ਆਪਾਂ।
ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ, ਇਹ ਵੀ ਪੂਰੀ ਭਾਰੀ ਆ ਮੱਝ ਜਿਹੜੀ।
ਚਵਾ ਪਸਮਾ ਇਦਾਂ ਦਾ ਉਹ ਸਾਰੀਆਂ ਦਾ ਹੀ, ਜਿੱਦਾਂ ਸਬਰਸੀਬਲ ਮੋਟਰਾਂ ਹੁੰਦੀਆਂ ਨਾ, ਚਵਾ ਇਦਾਂ ਦੇ ਜੀ ਉਹਨਾਂ ਦੀ।
ਹਾਂਜੀ ਹਾਂਜੀ, ਠੀਕ ਹੈ ਜੀ।
ਵੱਡੀ ਆ ਮੱਝ।
ਬਹੁਤ ਚੰਗੇ ਚਵਾ ਜੋ ਸਾਰੀਆਂ ਦੇ ਇੱਕ ਨੰਬਰ ਦੇ ਆ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਦਿਨ ਮੇਰੇ ਹਿਸਾਬ ਨਾਲ ਪੰਦਰਾਂ ਹੋ ਗਏ ਨੇ ਕਿ ਨਹੀਂ ਹੋ ਗਏ ਨੇ?
ਪੰਦਰਾਂ ਦੇ ਲਾਗੇ ਬੰਨੇ ਦਿਨ ਕਹਿੰਦੇ ਕਿੰਨਾ ਹੋ ਗਏ ਆ।
ਹਾਂ, ਇਹਨੂੰ ਹੋ ਗਏ ਨੇ, ਇਹਨੂੰ ਹੋ ਗਏ। ਇਹਦਾ ਵੀ ਕੱਟਾ ਹੀ ਆ, ਇਹਦਾ ਵੀ ਕੱਟਾ ਹੀ ਹੈ।
ਇਹਦੇ ਮਗਰ ਵੀ ਕੱਟਾ ਹੀ ਆ। ਆਹ ਬੱਚੇ ਆ ਜਿਹੜੇ।
ਜਿਹੜੀ ਇੱਕ ਨੰਬਰ ਵਾਲੀ ਉਹਦਾ ਬੱਚਾ ਕੋਲ ਆ ਤੇ ਬੱਚਾ, ਤੇ ਦੋ ਨੰਬਰ ਵਾਲੀ ਦਾ ਬੱਚਾ ਆ ਵਾ ਹੈ, ਦੋ ਵਾਲੀ ਦਾ ਵਾ ਨਾ, ਤੇ ਤਿੰਨ ਵਾਲੀ ਦਾ ਵਾ, ਤੇ ਦੂਜੀ ਦਾ ਵਾ।
ਹਾਂਜੀ। ਅੱਛਾ, ਦੋ ਵਾਲੀ ਦਾ ਕੱਟਾ ਹੈ ਤੀਜੀ। ਠੀਕ ਆ। ਜਿਹੜਾ ਹੁਣ ਚੌਥੇ ਦਿਖਾਈ ਉਹਦਾ ਆਹ ਚੌਥੇ ਵਾਲੀ ਦਾ ਕੱਟਾ ਹੈ।
ਹਾਂਜੀ, ਆ ਚੌਥੇ ਦਾ ਆ ਆ ਜੀ, ਚਾਰੇ ਕੱਟੇ ਇਹਨਾਂ ਦੇ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਹਾਂ ਨਾਲੇ ਕਰਨਾ ਪਝੱਤਰ ਹਜ਼ਾਰ ਦੀ, ਹਾਂ ਨਹੀਂ ਦੇ ਦਾਂਗੇ।
ਬਾਰਾਂ ਲੀਟਰ ਤਿਆਰ ਆ।
ਉਹਦੇ ਜੋ ਇੱਕ ਹਜ਼ਾਰ ਰੁਪਏ ਛੋੜ ਕਰ ਦਾਂਗੇ।
ਅੱਛਾ, ਚੁਹੱਤਰ ਹਜ਼ਾਰ ਦੀ।
ਚੁਹੱਤਰ ਹਜ਼ਾਰ ਦੀ ਬਾਰਾਂ ਲੀਟਰ ਦੁੱਧ ਮਿਣ ਕੇ ਲਲਕਾਰ ਕੇ ਲਵੇ, ਟਣਕਾ ਕੇ ਲਵੇ ਜਿਹਨੇ ਪੈਸੇ ਦੇਣੇ ਆ।
ਠੀਕ ਹੈ, ਠੀਕ ਹੈ।
ਜੇ ਬਾਰਾਂ ਤੋਂ ਘਟਦੀ ਆ ਤਾਂ ਮਹੀਂ ਸਾਡੀ ਆ, ਜੇ ਬਾਰਾਂ ਤੋਂ ਵੱਧਦੀ ਆ ਤਾਂ ਉਹਦੀ ਆ।
ਹਾਂਜੀ, ਠੀਕ ਆ। ਤੇ ਆਹ ਵਿਕੀਆਂ ਫਿਰ ਚਾਰੇ ਮੱਝਾਂ, ਚਾਰੇ ਪੰਜਾਂ ਮੱਝਾਂ ਆਉਣ ਤੋਂ ਪਹਿਲਾਂ ਜਿਹੜੀਆਂ ਵੇਗੀਆਂ ਵਾ
ਇਹ ਮਈਆਂ ਵਿਕੀਆਂ ਜੀ। ਹਾਂਜੀ, ਇਹ ਵਿਕੀਆਂ ਜੀ। ਇਹ ਤਾਂ ਬਸ ਹੁਣ ਜਾਣ ਵਾਲੀਆਂ ਆ।
ਇਹ।
ਆ ਨੀਲੀ ਦੀ ਆ ਵੇਖੋ, ਬੜੀ ਚੰਗੀ ਮੈਂ ਨੀਲੀ ਦੀ ਵੀ ਤਾਜੀ ਸੂਈ ਸੀ।
ਅੱਛਾ, ਠੀਕ ਆ, ਠੀਕ ਆ।
ਇਹ ਵੀ ਅੱਗੋਂ ਰਾਤੀ ਆਈ ਸੀ। ਆ ਵੀ ਨਹੀਂ, ਮੈਂ ਬੜੀ ਖਰੀ ਬੜੇ ਦੁੱਧ ਵਾਲੀ ਨਹੀਂ ਆ ਵੀ ਗੱਭਣ, ਇਹ ਵੀ ਵੇਚ ਗਈ ਆ।
ਇਹ ਗੱਭਣ ਆ, ਇਹ ਤੇ ਇਹ ਵੀ ਵੇਗੀ ਆ।
ਆਹ ਪਰਾਂ ਬੱਜੀਆਂ ਦੋ ਤਿੰਨ, ਉਹ ਵੀ ਵੇਗੀਆਂ।
ਆ ਵੀ ਦੋਵੇਂ ਤਿੰਨੇ ਵਿਕੀਆਂ ਵਾ ਜਿਹੜੀਆਂ।
ਹਾਂਜੀ, ਵੇਖ ਗਈਆਂ ਜੀ।
ਤੇ ਹੁਣ ਇੱਕ ਆ ਤੋਕੜ ਗੱਭਣ ਗਾਂ ਜੇ।
ਆਹ ਟੋਕਰ ਗੱਭਣ, ਹਾਂਜੀ, ਆਹ ਗਾਂ ਟੋਕਰ ਗੱਭਣ, ਚੱਡਾ ਥੋੜਾ ਜਿਹਾ ਰੱਖਦੀ ਠਾਂ ਨੂੰ, ਤੇ ਦੁੱਧ ਗਾਂ ਸੱਜਰ ਜਿਹੜੀ ਆ ਤੀਹ ਬੱਤੀ ਕਿਲੋ ਦਿੰਦੀ ਦੀ ਆ ਤਾਜੀ ਜਦੋਂ ਸੂੰਦੀ ਤੀਹ ਬੱਤੀ ਕਿਲੋ ਦੀ, ਚੱਡਾ ਜ਼ਰੂਰ ਗਾਂ ਨੂੰ ਆ।
ਹਾਂਜੀ। ਅੱਛਾ, ਹੁਣ ਕਿੰਨੇ ਚਿਰ ਦੀ ਚੱਕ ਪਾਸ ਆ?
ਹੁਣ ਇਹ ਛੇ ਮਹੀਨੇ ਤੋਂ ਬਾਹਰ ਹੀ ਆ।
ਤੇ ਦੁੱਧ?
ਦੁੱਧ ਇਹਦੇ ਕੋਲ ਚਾਰ ਪੰਜ ਕਿਲੋ ਹੀ ਆ ਹੁਣ ਇਸ ਟਾਈਮ ਤੇ, ਦੁੱਧ ਚਾਰ ਪੰਜ ਕਿਲੋ ਆ ਤੇ ਬਾਕੀ ਛੇ ਮਹੀਨੇ ਤੋਂ ਬਾਹਰ ਹੈ ਤਾਂ ਨੂੰ।
ਅੱਛਾ, ਠੀਕ ਹੈ ਜੀ।
ਤੇ ਮੁੱਲ ਇਹਦਾ ਕਰ ਦੇਣਾ ਬਿਲਕੁਲ ਅਸੀਂ ਛੋਟਾ ਮੁੱਲ ਉਹ ਕਰ ਦੇਣਾ ਵੀ ਜਿਹਦਾ ਜਿਹਦਾ ਨਹੀਂ ਵੀ ਮਨ ਮੰਨਣਾ ਨਾ, ਉਹ ਵੀ ਆਖੇ ਵੀ ਲੈ ਲਈਏ।
ਅੱਛਾ, ਠੀਕ ਹੈ ਜੀ।
ਹਾਂਜੀ, ਤੇ ਸੱਜਰ ਦੀ ਗਰੰਟੀ ਘੱਟ ਤੋਂ ਘੱਟ ਪੰਜ ਲੀਟਰ ਦਊਗੀ ਇਹ।
ਠੀਕ ਆ।
ਵਹਿਦਾ ਸਾਡੇ ਵਾਂਗ ਲਿਖਾ ਕੇ ਦੇ ਕੋਈ ਦੁੱਧ ਲਾਗੋਂ ਬੰਨੇ ਹੁੰਦੇ ਹੀ ਗਾਂ ਇਹ ਗਾਂ ਦਾ ਸਾਨੂੰ ਪਤਾ ਹੈ।
ਤੇ ਥਣ ਥਣ ਸਾਰੇ ਓਕੇ ਆ?
ਥਾਂ ਤੂੰ ਬਿਲਕੁਲ ਲੋਕੇ ਵਧੀਆ, ਇੱਕ ਨੰਬਰ ਚੋਲਣੀ ਕਿਸੇ ਨੇ।
ਠੀਕ ਆ ਜੀ।
ਹਾਂਜੀ, ਆਹ ਵੇਖੋ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ, ਕੋਈ ਗੱਲ ਹੀ ਨਹੀਂ।
ਠੰਡੀ ਸੀਲ ਵੀ ਪੂਰੀ ਹੈ। ਤੇ
ਤੇ ਜਦੋਂ ਧੁਖਦੀ ਹੈ ਨਾ, ਉਦੋਂ ਚੱਡਾ ਪੂਰਾ ਚੰਗਾ ਜਾਪਦਾ, ਉਹਨਾਂ ਗੱਲ ਤੋਂ ਨਾ ਪਛਾੜੀ।
ਹਾਂਜੀ। ਅੱਛਾ।
ਤੇ ਹੁਣ ਇਹਦਾ ਮੁੱਲ ਤਾਂ ਭਾਵੇਂ ਗਾਂ ਦਾ ਤੀਹ ਹਜ਼ਾਰ ਕਰ ਦਿਓ, ਨਾ ਕਰਨਾ ਤੀਹ ਤੇ ਨਾ ਕਰਨਾ ਪੰਜੀ ਤੇ ਨਾ ਕਰਨਾ ਵੀਹ, ਇਹਦਾ ਉਹ ਮੁੱਲ ਕਰ ਦੇਣਾ ਤਾਂ ਸਿਰਫ ਜਿਹੜਾ ਜਿਹਦਾ ਨਹੀਂ ਵੀ ਦਿਲ ਕਰਦਾ ਉਹ ਵੀ ਅਖੇ ਲੈ ਜਾ,
ਅੱਛਾ। ਅੱਛਾ। ਜਿਹੜਾ ਕਿ ਗੱਭਣ ਨਾ ਵੀ ਹੁੰਦੀ ਤਾਂ ਵੀ ਉਹਨੇ ਦੀ ਵਿਕ ਜੇ।
ਤਾਂ ਵੀ ਉਹਨੇ ਦੀ ਦੇ ਦੇਣਾ ਵਾਲਾ ਮੁੱਲ ਕਰ ਦੇਣਾ।
ਅੱਛਾ।
ਇਹ ਹਾਂ ਨਾ ਸੋਲਾਂ ਹਜ਼ਾਰ ਦੀ ਦੇ ਦਾਂਗੇ ਤੋਕੜ ਗੱਭਣ।
ਤੋਕੜ ਗੱਭਣ ਗਾਂ ਕਿ ਪੂਰੇ ਪੰਦਰਾਂ ਦੀ ਕਰਦੀ ਐਵੇਂ ਹਿਸਾਬ ਦਾ ਭੁਲੇਖਾ ਪਊ ਕਿਸੇ ਨੂੰ।
ਤੇ ਜੇ ਤੁਹਾਨੂੰ ਇਜਾਜ਼ਤ ਆ ਪੰਦਰਾਂ ਦੇ ਦਾਂਗੇ ਜੀ। ਪੰਦਰਾਂ ਦੀ ਗਾਂ ਵੇਖੋ, ਹਜੇ ਕੋਈ ਦਊ ਨਾ, ਗਾਂ
ਠੀਕ ਆ।
ਕੀ ਵੈੜ ਹੋ ਗੱਡੀ ਦੇ ਮੇਰੇ
ਸੱਠ ਪੈਂਹਠ ਹਜ਼ਾਰ ਦੀ ਜੇ ਛੇ ਮਹੀਨੇ ਦੀ।
ਕਿੰਨੇ ਚਿਰ ਦੀ ਚੈੱਕ ਪਾਸ ਆ? ਤੇ ਦੁੱਧ ਚਾਰ ਕਿਲੋ।
ਜੇ ਖਾਲੀ ਹੋਵੇ ਤੇ ਗਾਂ ਸਾਡੀ ਜਿੱਥੇ ਮਰਜ਼ੀ ਜਾਵੇ, ਭਾਵੇਂ ਦੋ ਸੌ, ਚਾਰ ਸੌ, ਪੰਜ ਸੌ ਕਿਲੋਮੀਟਰ ਤੇ ਜਾਵੇ, ਖਾਲੀ ਹੋਵੇ ਤੇ ਕਿਰਾਇਆ ਸਾਡਾ ਆਉਣ ਜਾਣ ਦਾ, ਗੱਭਣ ਹੋਊ ਤੇ ਗਾਂ ਉਹਦੀ।
ਅੱਛਾ। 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 ਠੀਕ ਹੈ ਜੀ।
ਹਾਂਜੀ,
ਤੇ
ਇੱਕ ਆ ਹੋਰ ਜੇ ਸਿੰਗਾਂ ਵਾਲੀ ਆ, ਫੁੱਲ ਜੀ ਉਹਨੇ
ਅੱਛਾ, ਇਹ ਸੂਈ ਸਵਾਈ ਆ?
ਇਹ ਸੂਈ ਸਵਾਈ ਆ। ਇਹ ਸਿੰਗਾਂ ਵਾਲੇ ਅੱਗੇ ਵੀ ਤੁਹਾਡੀ ਵੀਡੀਓ ਚ ਪਾਈ ਸੀ।
ਕਿੰਨਾ ਚਿਰ? ਅੱਛਾ।
ਇਹ ਕਿ ਵੀਰ ਭਰਾ ਨੇ ਲਈ ਤੇ ਰੁਪਈਆ ਦਿੱਤੀ ਹਜ਼ਾਰ ਸਾਈ, ਤੇ ਹਜ਼ਾਰ ਸਾਈ ਦੇ ਕੇ ਤੇ ਦੋ ਦਿਨ ਤੋਂ ਆਂਦਾ ਹੁਣੇ ਆ ਗਿਆ, ਘੜੀ ਨੂੰ ਆ ਗਿਆ, ਪਰਸੋਂ ਨੂੰ ਆ ਗਿਆ, ਤੇ ਮੁੜ ਕੇ ਉਹਨੇ ਨੀ ਚੁੱਕਿਆ ਸਾਡਾ ਫੋਨ।
ਹਾਂਜੀ। ਠੀਕ ਆ।
ਤੇ ਦੁੱਧ ਇਹਦੇ ਕੋਲ ਅੱਠ ਕਿਲੋ ਆ ਤੇ
ਇਹ ਡਰਦੀ ਬੜਾ ਆ ਜਿਹੜਾ।
ਡਰਦੀ ਬੜੀ ਹੈ। ਬੱਚੇ ਦਾ ਕੰਮ
ਡਰਦੀ ਬੜੀ ਆ।
ਇਹਦੇ ਨੱਥ ਵੀ ਕੱਢਣੀ ਸੀ ਤੇ ਕੱਢੀ ਨਹੀਂ।
ਉੱਥੇ ਕੱਲੀ ਜਿੱਦਣ ਲਈ ਨਾ ਆਪਾਂ, ਉੱਥੇ ਕੱਲੀ ਇਹਨੂੰ ਇਹੋ ਹੀ
ਅੱਠ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਹੋਰ ਬੱਚੇ ਨੂੰ ਡਰਦੀ।
ਅੱਠ ਕਿਲੋ ਦੁੱਧ ਆ, ਲੱਸੀ ਪਾਵੇ ਕੋਈ ਨਾ ਪਾਵੇ, ਸੀਲ ਠੰਡੀ ਬੜੀ ਆ। ਲੀਟਰ ਵਾਲਾ ਤਾਂ ਝਿੱਕ ਝੁੱਕ ਵਾਲਾ ਭਾਵੇਂ ਬਾਜ਼ਾਰਾਂ ਬਾਰਿਆਂ ਕੋਲ ਹੀ ਹੋਵੇ, ਪਰ ਅਸੀਂ ਉਹ ਦੱਸਣਾ ਵੀ ਜਿਹੜਾ ਕਿਸੇ ਦੇ ਘਰ ਜਾ ਕੇ ਦੇ ਦੇਵੇ।
ਹਾਂਜੀ। ਠੀਕ ਆ।
ਅੱਠ ਕਿਲੋ ਦੁੱਧ ਹੋਊਗਾ ਲੀਟਰ ਵਾਲਾ।
ਬੱਚਾ ਹੈਗਾ ਇਹਦਾ?
ਬੱਚਾ ਉਹ ਤਾਜ਼ਾ ਗਾੜੀ ਬੱਚਾ ਜੀ, ਬੱਚਾ
ਉਹ ਗਾੜੀ ਬੱਚਾ ਬੱਚਾ
ਅੱਛਾ।
ਵੇ ਉਹ ਤੇ ਬੱਚਾ ਤਾਜ਼ਾ ਗਾੜੀ ਬੱਚਾ ਬੱਚਾ।
ਤਾਜੀ।
ਉਹ ਬੱਚਾ ਗਾੜੀ ਬੱਚਾ ਆ।
ਹਾਂਜੀ, ਉਹ ਬੱਚਾ ਜੀ।
ਤੇ ਇਹਦਾ ਫਿਰ ਮੁੱਲ
ਇਹਦਾ ਵੀ ਮੁੱਲ ਬਿਲਕੁਲ ਨਿੱਕਾ ਕਰ ਦੇਣਾ, ਕੋਈ ਪੰਜੀ ਨਹੀਂ, ਕੋਈ ਤੀਹ ਨਹੀਂ, ਕੋਈ ਵੀਹ ਨਹੀਂ।
ਕਿੰਨਾ? ਅੱਛਾ।
ਇਹ ਹਾਂ ਨਾ ਜਿਹੜਾ ਮੁੱਲ ਸਤਾਰਾਂ ਹਜ਼ਾਰ ਦੀ ਦੇ ਦੇਣੀ, ਸਤਾਰਾਂ ਹਜ਼ਾਰ ਦੇ ਦੇਣੀ।
ਸਤਾਰਾਂ ਹਜ਼ਾਰ ਦੀ। ਤੇ ਇਹਦੇ ਦੁੱਧ ਵੱਧ ਵੀ ਜਾਊਗੀ?
ਇਹ ਭਾਵੇਂ ਕੋਈ ਬਾਰਾਂ ਕਿਲੋ ਚੋਲੇ, ਭਾਵੇਂ ਕੋਈ ਤੇਰਾਂ ਚੋਲੇ, ਤਾਜ਼ੀ ਤਾਂ ਹੈਗੀ ਹੈ ਜੀ, ਅਜੇ ਹਫ਼ਤੇ ਦੀ ਸੂਈ ਜੀ।
ਹਾਂਜੀ, ਤਾਜੀ। ਠੀਕ ਆ।
ਤੇ ਸਤਾਰਾਂ ਹਜ਼ਾਰ ਦੀ ਦੇ ਦੇਣੀ ਹੈ, ਇਹ 'ਚ ਕੋਈ ਨਫੇ ਵਾਲੀ ਗੱਲ ਨਹੀਂ ਕੀਤੀ, ਸੀਲਸ ਲੱਗ ਗਿਆ।
ਤੇ ਹੈਗੀ ਸੀਲ ਸਰੱਗ। ਠੀਕ ਆ ਜੀ, ਠੀਕ। ਤੇ ਉਹ ਫਿਰ ਪਹੁੰਚੀਆਂ ਨਹੀਂ ਮੱਝਾਂ ਹਜੇ?
ਨਹੀਂ ਬਾਬਾ ਜੀ, ਉਹ ਅਜੇ ਅੰਦਰ ਲੱਗਣੇ ਦਸ ਪੰਦਰਾਂ ਮਿੰਟ ਆਉਂਦੇ ਆ।
ਟਾਈਮ ਲੱਗ ਜਾਣਾ ਹਜੇ ਹਨਾ।
ਆਹੋ, ਆਪਣੇ ਮੁੰਡਾ ਆਪਣੀ ਗੱਡੀ ਲੱਗਣ ਗਿਆ ਵਾ, ਆ ਹੁਣੇ ਫੋਨ ਕੀਤਾ, ਆਂਦਾ ਵੀ ਦਸ ਪੰਦਰਾਂ ਮਿੰਟ ਲੱਗ ਜਾਣੇ ਆ।
ਠੀਕ ਆ।
ਤੇ ਚਲੋ ਕੋਈ ਨਹੀਂ, ਕੋਈ ਵੀਰ ਭਰਾ ਜਿਹਨੇ ਆਸਵੰਦ ਹੋਵੇ ਲੈਣੀਆਂ ਹੋਣ, ਉਹ ਸਾਨੂੰ ਫੋਨ ਕਰਕੇ ਤੁਹਾਡੇ ਕੋਲ ਫੋਨ ਤੇ ਉਹਨੂੰ ਵੀਡੀਓ ਪਾ ਕੇ ਵੀਡੀਓ ਮੰਗਾ ਲੇ ਉਹਨੂੰ।
ਠੀਕ ਆ। ਹਾਂਜੀ। ਵੀਡੀਓ ਮੰਗਾ ਲਈ ਹਨਾ ਆਪਣੀ, ਤੇ ਜਾਂ ਇੱਥੇ ਆਣ ਕੇ ਵੇਖ ਲੇ।
ਬਹੁਤ ਚੰਗੀਆਂ ਵੀ, ਇੱਕ ਮਹੀਂ ਕੋਈ ਦਸ ਕਿਲੋ ਦੁੱਧ ਆ, ਇੱਕ ਝੋਟੀ ਤੇਰਾਂ ਚੌਦਾਂ ਕਿਲੋ ਵਾਲੀ ਢੁੱਕੀ ਤਿਆਰ ਆ, ਜੋੜਾ ਹੀ ਬਹੁਤ ਚੰਗਾ ਵਾ।
ਅੱਛਾ। ਅੱਛਾ। ਠੀਕ ਆ। ਤੇ ਬਾਕੀ ਜਿਹੜੀਆਂ ਸੂਈਆਂ ਸਵਾਈਆਂ ਵਾ, ਉਹ ਕੋਈ ਤਸੱਲੀ ਕਰਕੇ ਖੜੇ।
ਤੇ ਵੀਰ ਹਾਂਜੀ ਜੀ, ਤਸੱਲੀ ਕਰਕੇ ਮੈਂ ਨਾ ਵੀ ਇਦਾਂ ਦੀਆਂ ਮਈਆਂ ਮਾਰਕਾਂ ਜਿਹੜੀਆਂ ਚਾਰ ਪੰਜ ਪਾਈਆਂ ਵਾ ਵੀ ਗੱਲਾਂ ਹੀ ਗਾਂਹ ਦੀਆਂ,
ਹਾਂਜੀ। ਤੇ ਗੱਬਣਾ ਆਪਣੇ ਗੱਬਣ ਤੇ ਅੱਜ ਹੈ ਹੀ ਨਹੀਂ ਕੋਈ।
ਗੱਬਣ ਹੈ ਨਹੀਂ ਅੱਜ।
ਤੇ ਬਾਕੀ ਆਪਣੀ ਕੋਈ ਤਸੱਲੀ ਕਰਕੇ ਨਾ ਦੋ ਟਾਈਮ ਆਪਣੀ ਚਵਾਈ ਕਰਕੇ ਪਾਸ ਕਰਕੇ।
ਸੂਈਆਂ ਸਵਾਈਆਂ ਬੋਲੇ ਤੇ ਮਈਆਂ ਵਾ, ਚਵਾਈ ਕਰਕੇ ਬਾਜ਼ਾਰ ਟਣਕਾ ਕੇ ਖੜੋ ਜੀ।
ਠੀਕ ਹੈ ਜੀ।
ਹਾਂਜੀ।